ਜਲੰਧਰ ਦੇ ਮਜੀਠਾਪੁਰ ਗਵਰਨਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਵੋਟ ਪਾਉਣ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਪਰਿਵਾਰ ਨਾਲ ਵੋਟ ਪਾਉਣ ਦੇ ਲਈ ਪਹੁੰਚਿਆ ਹਾਂ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਲੋਕੀ ਬਹੁਤ ਸੋਚ ਸਮਝ ਕੇ ਵੋਟ ਪਾ ਰਹੇ ਨੇ, ਕਿਉਂਕਿ ਬਹੁਤ ਸਾਰੇ ਅਜਿਹੇ ਮੁੱਦੇ ਨੇ ਜੋ ਲੋਕਾਂ ਨੂੰ ਸੋਚਣ ਦੇ ਵਿੱਚ ਵੀ ਮਜਬੂਰ ਕਰ ਰਹੇ ਨੇ, ਤੇ ਮੈਂ ਵੀ ਆਪਣੇ ਆਪ ਨੂੰ ਖੁਦ ਹੀ ਵੋਟ ਪਾਉਣੀ ਹੈ ਤੇ ਲੋਕ ਵੀ ਪੂਰਾ ਸੋਚ ਸਮਝ ਕੇ ਹੀ ਵੋਟ ਕਾਸਟ ਕਰ ਰਹੇ ਨੇ।
ਜਮਹੂਰੀ ਹੱਕ ਦਾ ਇਸਤੇਮਾਲ ਕਰਨ ਚੱਲੇ ਹੋ।
ਤੁਸੀਂ ਵੋਟ ਪਾਣ ਆਏ ਹੋ?
ਬਹੁਤ ਅੱਛਾ ਲੱਗ ਰਿਹਾ ਜੀ। ਜੇ ਇੰਨੇ ਦਿਨਾਂ ਦੀ ਚੋਣ ਪ੍ਰਚਾਰ ਤੋਂ ਬਾਅਦ ਮੋਟੀਵੇਟ ਕਰਦੇ ਸੀ ਲੋਕਾਂ ਨੂੰ ਕਿ ਵੋਟ ਜਿਹੜੀ ਆ ਤੁਸੀਂ ਸ਼੍ਰੋਮਣੀ ਅਕਾਲੀ ਦਲ ਲਈ ਪਾਓ, ਅੱਜ ਉਹ ਦਿਨ ਆ ਗਿਆ। ਅੱਜ ਅਸੀਂ ਵੀ ਆਪਣੀ ਵੋਟ ਕਾਸਟ ਕਰਨੀ ਆ, ਲੋਕ ਵੀ ਆਪਣੀ ਵੋਟ ਦੇ ਕਾਸਟ ਕਰਨਗੇ, ਕਿਉਂਕਿ ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਆਪਾਂ ਨਵੀਂ ਪਾਰਲੀਮੈਂਟ ਬਣਾਉਣੀ ਆ, ਦੇਸ਼ 'ਚ ਨਵੀਂ ਸਰਕਾਰ ਬਣਾਉਣੀ ਆ, ਔਰ ਉਸ ਦਾ ਫੈਸਲਾ ਜਿਹੜਾ ਲੋਕਾਂ ਨੇ ਸ਼ਾਮ ਤੱਕ ਆਪਣੀਆਂ ਜਿਹੜੀਆਂ ਉਹ ਮਸ਼ੀਨਾਂ ਦੇ ਵਿੱਚ ਬੰਦ ਕਰ ਦੇਣਾ ਆਪਣਾ ਫੈਸਲਾ।
ਚੁਰਾਸੀ ਦਿਨਾਂ ਦੇ ਪ੍ਰਚਾਰ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਲੰਬ- ਲੰਬਾ ਪ੍ਰਚਾਰ ਰਿਹਾ ਹੈ।
ਬਹੁਤ ਅੱਛਾ ਪ੍ਰਚਾਰ ਰਿਹਾ, ਬਹੁਤ ਅੱਛਾ ਪ੍ਰਚਾਰ ਰਿਹਾ। ਐਤਕੀ ਲੰਬਾ ਬਹੁਤ ਸੀ, ਜਿੰਨਾ ਲੰਬਾ ਸੀ ਓਨੇ ਲੋਕਾਂ ਦੇ ਨਾਲ ਵੱਧ ਅਸੀਂ ਤਾਲਮੇਲ ਕਰ ਸਕੇ ਹਾਂ, ਕਿਉਂਕਿ ਅੱਗੇ ਥੋੜ੍ਹਾ ਟਾਈਮ ਹੁੰਦਾ ਸੀ, ਘੱਟ ਲੋਕਾਂ ਕੋਲ ਜਾ ਹੁੰਦਾ ਸੀ। ਇਸ ਕਰਕੇ ਮੈਨੂੰ ਜਾਤੀ ਤੌਰ 'ਤੇ ਇਸ ਚੀਜ਼ ਦਾ ਬੜਾ ਲਾਭ ਹੋਇਆ ਕਿ ਮੈਂ ਬਹੁਤ ਸਾਰੇ ਲੋਕਾਂ ਦੇ ਕੋਲ ਜਾ ਕੇ ਆਪਣੀ ਗੱਲ ਰੱਖ ਸਕਿਆ।
ਕੇਪੀ ਸਾਹਿਬ, ਕਿਹੜੇ ਖਾਸ ਮੁੱਦੇ ਨੇ ਜਿਨ੍ਹਾਂ ਨੂੰ ਦੇਖ ਕੇ ਵੋਟ ਕਾਸਟ ਕਰਨ ਆਏ ਹੋ ਤੁਸੀਂ?
ਦੇਖੋ, ਮੈਂ ਤਾਂ ਆਪਣੇ ਆਪਣੇ ਆਪ ਨੂੰ ਵੋਟ ਪਾਉਣੀ ਹੈ, ਮੇਰਾ ਆਪਣਾ ਮੁੱਦਾ ਹੈ, ਲੇਕਿਨ ਦੇਖੋ ਗੱਲ ਇਹ, ਮੁੱਦੇ ਬੜੇ ਸੀਗੇ।
ਹੂੰ।
ਅੱਜ ਲੋਕਾਂ ਨੇ ਮਨ ਬਣਾ ਚੁੱਕੇ ਨੇ, ਕੁਛ ਲੋਕਾਂ ਨੇ ਵੋਟ ਪਾ ਲਈ ਹੈ, ਕੁਛ ਲੋਕਾਂ ਨੇ ਪਾਉਣੀ ਹੈ। ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕ ਜਿਹੜੇ ਚਾਹੁੰਦੇ ਨੇ ਕਿ ਅੱਛੀ ਸਰਕਾਰ ਬਣੇ, ਜਿਹੜੀ ਦੇਸ਼ ਨੂੰ ਇੱਕ ਚੰਗੀ ਸੇਧ ਦੇ ਸਕੇ, ਇਸ ਲਈ ਅੱਜ ਲੋਕਾਂ ਨੇ ਆਪਣੀ ਵੋਟ ਜਿਹੜੀ ਆ ਪਾਉਣੀ ਹੈ।
ਚਲੋ, ਕਿਸ ਤਰ੍ਹਾਂ ਦੇ ਦਿਓ, ਪਾਰਟੀਆਂ ਚੇਂਜ ਹੋਈਆਂ ਹਰ ਇੱਕ ਕੈਂਡੀਡੇਟ ਦੀਆਂ, ਕੋਈ ਇਫੈਕਟ ਪਏਗਾ ਇਹਨਾਂ ਨੂੰ?
ਹਰ ਚੀਜ਼ ਸੈਟਲ ਹੋ ਚੁੱਕੀ ਹੈ ਹੁਣ ਤਾਂ। ਲੋਕਾਂ ਨੇ ਤੁਹਾਨੂੰ ਦੱਸਿਆ ਦੋ ਘੰਟੇ ਦੀ ਪ੍ਰਕਿਰਿਆ ਹੋ ਵੀ ਚੁੱਕੀ ਹੈ ਵੋਟ ਢਾਈ ਘੰਟੇ ਦੀ, ਤੇ ਹੋਰ ਥੋੜ੍ਹਾ ਜਿਹਾ ਟਾਈਮ ਰਹਿ ਗਿਆ।
ਜੀ।
ਲੋਕਾਂ ਨੇ ਆਪਣੇ ਮਨ ਬਣਾਏ ਆ।
ਕਰੀਬਨ ਕਰੀਬਨ ਗਿਆਰਾਂ ਫੀਸਦੀ ਵੋਟ ਕਾਸਟ ਹੋ ਚੁੱਕੀ ਹੈ ਇਸ ਵੇਲੇ।
ਵੋਟ ਕਾਸਟ ਹੋ ਚੁੱਕੀ
ਹਾਲੇ ਟਾਈਮ ਬੜਾ ਥੋੜ੍ਹਾ ਹੋਇਆ ਨਾ ਜੀ, ਉਹ ਸਵੇਰੇ ਸਵੇਰੇ ਹੈ, ਹੁਣ ਸ਼ਾਮ ਤੱਕ ਤੁਸੀਂ ਦੇਖੋ, ਮੈਨੂੰ ਲੱਗਦਾ ਕਿ ਬਹੁਤ ਅੱਛੀ ਟਰਨ ਆਊਟ ਹੋਏਗੀ।
ਹਾਂ। ਅੱਛਾ, ਇੱਕ ਚੀਜ਼ ਇੱਕ ਚੀਜ਼ ਦੇਖ ਕੇ ਹੀਟ ਵੇਵ ਨੂੰ ਲੈ
ਦੇਖੋ, ਹੀਟ ਗਰਮੀ ਤਾਂ ਕੁਦਰਤ ਦੀ ਹੈ, ਇਹ ਤੇ ਕੋਈ ਕਿਸੇ ਦੇ ਵੱਸ ਨਹੀਂ, ਕੋਈ ਪੋਲੀਟੀਸ਼ੀਅਨ ਇਸ ਨੂੰ ਰੋ ਰੋਕ ਨਹੀਂ ਸਕਦਾ, ਲੇਕਿਨ ਠੀਕ ਹੈ ਕੁਦਰਤ ਦਾ, ਕਿਉਂਕਿ ਹਾੜ੍ਹ ਦਾ ਮਹੀਨਾ, ਇੱਥੇ ਗਰਮੀ ਹੋਣੀ ਹੋਣੀ ਹੁੰਦੀ ਹੈ।
ਜਿਹੜੇ ਹੀਟ ਵੇਵ ਨੂੰ ਲੈ ਕੇ ਪ- ਪ੍ਰਸ਼ਾ- ਹੀਟ ਵੇਵ ਨੂੰ ਲੈ ਕੇ ਪ੍ਰਸ਼ਾਸਨ ਨੇ ਜਿਹੜੇ ਅਹ, ਜਿਹੜੀਆਂ ਪ੍ਰਬੰਧ ਕੀਤੇ ਹੈਗੇ ਨੇ, ਉਹਨਾਂ ਨੂੰ
ਆਫਿਸ ਨਹੀਂ, ਮੈਂ ਠੀਕ ਹੈ, ਹਰ ਨੇ ਕੀਤਾ, ਪ੍ਰਸ਼ਾਸਨ ਨੇ ਵੀ ਕੀਤਾ, ਲੋਕਾਂ ਨੇ ਵੀ ਕੀਤਾ, ਲੋਕਾਂ ਨੇ ਛਬੀਲਾਂ ਲਾਈਆਂ ਹੈ।
ਕਿਵੇਂ ਦੇਖਦੇ ਹੋ?
ਆਪਣੇ ਆਪ ਹਰ ਬੰਦਾ ਸੋਚ ਰਿਹਾ ਕਿ ਲੋਕਾਂ ਦੀ ਕਿਸੇ ਤਰ੍ਹਾਂ ਨਾਲ ਸੇਵਾ ਜਿਹੜੀ ਹੈ ਠੀਕ ਢੰਗ ਨਾਲ ਕਰ ਸਕੇ। ਪ੍ਰਸ਼ਾਸਨ ਨੇ ਵੀ ਕਰ ਰਹੇ ਨੇ, ਸਾਡੀਆਂ ਪਾਰਟੀਆਂ ਵੀ ਕਰ ਰਹੇ, ਸਾਡੇ ਸਵੈ ਸੇਵੀ ਜਿਹੜੀਆਂ ਸੰਸਥਾਵਾਂ ਆ ਉਹ ਵੀ ਕਰ ਰਹੀਆਂ।
ਠੀਕ ਹੈ।
ਧੰਨਵਾਦ।
Thank you.
ਗੱਲਬਾਤ ਕਰਨ।
ਜਲੰਧਰ ਤੋਂ ਰਵਿੰਦਰ ਕੁਮਾਰ ਦੀ ਰਿਪੋਰਟ, S M Z news.